ਇੱਕ ਪਾਸੇ ਤਾਂ ਮਾਨ ਸਾਹਿਬ ਦੀ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ, ਸਕੂਲ ਆਫ ਐਮੀਨੈਂਸ ਬਣ ਗਏ ਨੇ ਪੰਜਾਬ ਦੇ ਵਿੱਚ। ਤੁਹਾਨੂੰ ਅਸਲ ਸੱਚਾਈ ਜਿਹੜੀ ਸਕੂਲਾਂ ਦੀ ਹੈਗੀ ਹੈ, ਤੁਹਾਨੂੰ ਲੈ ਕੇ ਆਏ ਹਾਂ। ਸਹੂਲਤ, ਨਵੀਆਂ ਤਕਨੀਕਾਂ, ਸਹੀ ਵਿਦਿਅਕ ਮੁਕਾਬਲੇ, ਦੁਪਹਿਰ ਦਾ ਖਾਣਾ। ਤੇ ਨਿੱਕੇ ਨਿੱਕੇ ਬੱਚੇ ਨੇ ਪ੍ਰਾਇਮਰੀ ਸਕੂਲ ਦੇ, ਇਹ ਬਲੈਕ ਬੋਰਡ ਇਹਨਾਂ ਨੂੰ ਗਲੀ ਦੇ ਵਿੱਚ, ਗੈਲਰੀ ਦੇ ਵਿੱਚ ਲਾਣਾ ਪੈ ਗਿਆ ਤੇ ਇਹਨਾਂ ਨੂੰ ਕਲਾਸਰੂਮ ਤੱਕ ਨਹੀਂ ਮਿਲਿਆ। ਚੇਅਰਮੈਨ ਸਾਹਿਬ, ਇੱਕ ਪਾਸੇ ਤਾਂ ਵੱਡੇ ਵੱਡੇ ਦਾਅਵੇ ਹੋ ਰਹੇ ਨੇ ਸਕੂਲਾਂ ਦੇ ਕਿ ਜਿਹੜਾ ਸਕੂਲ ਹੈ ਸਾਡਾ World Class ਸਕੂਲ ਬਣ ਚੁੱਕੇ ਨੇ।
ਇੱਕ ਕਮਰੇ ਦੇ ਵਿੱਚ 100 ਬੱਚੇ ਨਹੀਂ ਆ ਸਕਦੇ, ਜਦੋਂ ਕਿ ਕਮਰੇ ਛੋਟੇ ਨੇ, ਤੇ ਇਸ ਲਈ ਬੱਚਿਆਂ ਨੂੰ ਬਾਹਰ ਬਰਾਂਡੇ ਦੇ ਵਿੱਚ ਜਾਂ ਦਰਖਤਾਂ ਦੇ ਥੱਲੇ ਬੈਠ ਕੇ ਕਲਾਸਾਂ ਲਗਾਉਣੀਆਂ ਪੈ ਰਹੀਆਂ ਨੇ। ਪੰਜ ਕਮਰੇ ਨੇ, ਦੋ ਕਮਰੇ ਤਾਂ ਅਨਸੇਫ ਡਿਕਲੇਅਰ ਕੀਤੇ ਜਾ ਚੁੱਕੇ ਨੇ ਤੇ ਸਰਕਾਰ ਵੱਲੋਂ ਢਾਣ ਦੇ ਆਰਡਰ ਨੇ। ਕਿ ਤੁਹਾਨੂੰ ਦਿਖਾ ਸਕਦੇ ਹਾਂ, ਕਮਰੇ ਦੀਆਂ ਤਰੇੜਾਂ ਆਈਆਂ ਹੋਈਆਂ ਨੇ।
ਦੇਖੋ, ਜਦੋਂ ਤੱਕ ਸਰਕਾਰ ਸਾਨੂੰ ਕੋਈ ਗ੍ਰਾਂਟ ਰਿਲੀਜ਼ ਨਹੀਂ ਕਰਦੀ, ਅਸੀਂ ਇਹਨੂੰ ਬਣਾ ਨਹੀਂ ਸਕਦੇ। ਅਗਰ ਮੈਂ ਇਸ ਅਨਸੇਫ ਰੂਮਸ ਨੂੰ ਵੀ ਢਾਹ ਦੇਵਾਂ ਤਾਂ ਬੱਚੇ ਬੈਠਣਗੇ ਕਿੱਥੇ? ਸਰਕਾਰ ਅੱਗੇ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਕਿ ਉਹ ਸਾਡੇ ਸਕੂਲ ਵੱਲ ਧਿਆਨ ਦੇਵੇ ਤੇ ਇਹਨੂੰ ਬਣਵਾਏ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Khabari Lal TV. ਇੱਕ ਪਾਸੇ ਤਾਂ ਮਾਨ ਸਾਹਿਬ ਦੀ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ, ਵਾਅਦੇ ਕਰਦੀ ਹੈ, ਤੇ ਜੇ ਪੰਜਾਬ ਦੀ ਸਿੱਖਿਆ ਦੀ ਗੱਲ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਕਿ ਸਿੱਖਿਆ ਕ੍ਰਾਂਤੀ ਆ ਗਈ ਹੈ, ਸਕੂਲ ਆਫ ਐਮੀਨੈਂਸ ਬਣ ਗਏ ਨੇ ਪੰਜਾਬ ਦੇ ਵਿੱਚ। ਪਰ ਸਕੂਲ ਆਫ ਐਮੀਨੈਂਸ ਕੁਝ ਬਣੇ ਨੇ ਤੇ ਤੁਹਾਨੂੰ ਅਸਲ ਸੱਚਾਈ ਜਿਹੜੀ ਸਕੂਲਾਂ ਦੀ ਹੈਗੀ ਹੈ, ਤੁਹਾਨੂੰ ਲੈ ਕੇ ਆਏ ਹਾਂ ਅੱਜ ਅੰਬੇਡਕਰ ਨਗਰ, ਜਿਹੜਾ ਕਿ ਹਲਕਾ ਆਤਮ ਨਗਰ ਲੁਧਿਆਣਾ ਦੇ ਵਿੱਚ ਪੈਂਦਾ ਹੈ। ਗੱਲਬਾਤ ਕਰਾਂਗੇ, ਪਹਿਲਾਂ ਤਾਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੀ ਫੈਸਿਲਿਟੀਜ਼ ਹੈ ਉਹ ਲਿਖਿਆ ਹੋਈਆਂ ਪ੍ਰੀ ਪ੍ਰਾਇਮਰੀ ਸਕੂਲ ਦੀਆਂ, ਕਿ ਸਮਾਰਟ ਸਕੂਲ, ਕੋਈ ਫੀਸ ਨਹੀਂ, ਕਿਤਾਬਾਂ ਦੀ ਸਹੂਲਤ, ਨਵੀਆਂ ਤਕਨੀਕਾਂ, ਸਹੀ ਵਿਦਿਅਕ ਮੁਕਾਬਲੇ, ਦੁਪਹਿਰ ਦਾ ਖਾਣਾ, ਪਾਣੀ, ਲਾਇਬ੍ਰੇਰੀ, ਸਿਹਤ ਸਹੂਲਤਾਂ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਸਹੂਲਤਾਂ ਲਿਖੀਆਂ ਹੋਈਆਂ ਨੇ। ਪਰ ਦੂਜੇ ਪਾਸੇ ਤੁਹਾਨੂੰ ਤਸਵੀਰ ਦਿਖਾਵਾਂਗੇ ਕਿ ਇਹ ਤੁਸੀਂ ਦੇਖ ਸਕਦੇ ਹੋ, ਜਿਹੜੇ ਨਿੱਕੇ ਨਿੱਕੇ ਬੱਚੇ ਨੇ ਪ੍ਰਾਇਮਰੀ ਸਕੂਲ ਦੇ, ਇਹ ਬਲੈਕ ਬੋਰਡ ਇਹਨਾਂ ਨੂੰ ਗਲੀ ਦੇ ਵਿੱਚ, ਗੈਲਰੀ ਦੇ ਵਿੱਚ ਲਾਣਾ ਪੈ ਗਿਆ ਤੇ ਇਹਨਾਂ ਨੂੰ ਕਲਾਸਰੂਮ ਤੱਕ ਨਹੀਂ ਮਿਲਿਆ। ਜਿੱਥੇ ਵੱਡੇ ਵੱਡੇ ਦਾਅਵੇ, ਨਵੀਆਂ ਤਕਨੀਕਾਂ ਦੀ ਗੱਲ ਹੁੰਦੀ ਹੈ, ਪਰ ਇੱਥੇ ਜਿਹੜੇ ਬੱਚੇ ਨੇ ਆਪਣੀ ਕਲਾਸਰੂਮਾਂ ਦੇ ਮੁਹਤਾਜ ਨੇ। ਗੱਲਬਾਤ ਕਰਾਂਗੇ ਜਿਹੜੇ ਇੱਥੇ ਦੇ ਕਮੇਟੀ ਮੈਂਬਰ ਦੇ ਚੇਅਰਮੈਨ ਨੇ, ਜਿਹੜੀ ਇੱਕ ਕਮੇਟੀ ਬਣਾਈ ਜਾਂਦੀ ਹੈ ਦੇਖ ਦਿਖਾ ਵਾਸਤੇ, ਸੰਭਾਲ ਵਾਸਤੇ, ਉਹਦੇ ਚੇਅਰਮੈਨ ਸਾਹਿਬ ਨੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਸੁਰਜੀਤ ਸਿੰਘ ਹੈ, ਮੈਂ ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ।
ਚੇਅਰਮੈਨ ਸਾਹਿਬ, ਇੱਕ ਪਾਸੇ ਤਾਂ ਵੱਡੇ ਵੱਡੇ ਦਾਅਵੇ ਹੋ ਰਹੇ ਨੇ ਸਕੂਲਾਂ ਦੇ ਕਿ ਜਿਹੜਾ ਸਕੂਲ ਹੈ ਸਾਡਾ World Class ਸਕੂਲ ਬਣ ਚੁੱਕੇ ਨੇ, ਪਰ ਇੱਕ ਪਾਸੇ ਪੰਜਾਬ ਦੇ ਸਕੂਲ ਦੇ ਵਿੱਚ ਲੁਧਿਆਣੇ ਦੇ ਵਿੱਚ ਖੜੇ ਆ ਤੇ ਬੱਚਿਆਂ ਨੂੰ ਕਲਾਸਰੂਮ ਤੱਕ ਨਹੀਂ ਮਿਲੀ।
ਹਾਂ, ਇਹ ਤੁਹਾਡਾ ਸਵਾਲ ਬਿਲਕੁਲ ਸਹੀ ਹੈ। ਇੱਥੇ 550 ਬੱਚੇ ਨੇ, 550 ਬੱਚਿਆਂ ਨੂੰ ਸਿਰਫ ਪੰਜ ਕਮਰੇ ਨੇ, ਛੋਟੇ ਛੋਟੇ ਅਲਾਟ ਨੇ।
ਜੀ। ਸੋ ਇੱਕ ਛੋਟੇ ਕਮਰੇ ਦੇ ਵਿੱਚ 100 ਬੱਚੇ ਦੀ ਕਪੈਸਿਟੀ ਕਿੱਦਾਂ ਹੋ ਸਕਦੀ ਹੈ? ਵੱਡਾ ਸਵਾਲ ਹੈ। ਕੀ ਜਿਹੜੇ ਨੁਮਾਇੰਦੇ ਨੇ ਉਹ ਸਰਕਾਰ ਤੱਕ ਗੱਲ ਨਹੀਂ ਰੱਖ ਰਹੇ? ਕੀ ਜਿਹੜੇ ਸਰਕਾਰੀ ਅਫਸਰ ਨੇ ਉਹਨਾਂ ਨੂੰ ਨਜ਼ਰ ਨਹੀਂ ਆਉਂਦੀ ਕਿ ਵੀ ਕਿੱਥੇ ਜਿਹੜੀ ਸਾਡੀ ਸਰਕਾਰ ਹੈ ਉਹ World Class ਐਜੂਕੇਸ਼ਨ ਦੀ ਗੱਲ ਕਰਦੀ ਹੈ, ਟੀਚਰਸ ਨੂੰ ਟੂਰ ਪਲਾਨ ਕਰਦੇ ਨੇ, ਵਿਦੇਸ਼ਾਂ ਦੇ ਵਿੱਚ ਲੈ ਕੇ ਟ੍ਰੇਨਿੰਗ ਦੇ ਰਹੇ ਨੇ, ਪਰ ਉਸ ਟ੍ਰੇਨਿੰਗ ਦਾ ਕੀ ਫਾਇਦਾ ਜੇ ਇੱਥੇ ਸਹੂਲਤਾਂ ਹੀ ਨਹੀਂ?
ਇੱਥੇ ਸਹੂਲਤਾਂ ਨਹੀਂ, ਕਿਉਂਕਿ ਇੱਕ ਕਮਰੇ ਦੇ ਵਿੱਚ 100 ਬੱਚੇ ਨਹੀਂ ਆ ਸਕਦੇ, ਜਦੋਂ ਕਿ ਕਮਰੇ ਛੋਟੇ ਨੇ, ਤੇ ਇਸ ਲਈ ਬੱਚਿਆਂ ਨੂੰ ਬਾਹਰ ਬਰਾਂਡੇ ਦੇ ਵਿੱਚ ਜਾਂ ਦਰਖਤਾਂ ਦੇ ਥੱਲੇ ਬੈਠ ਕੇ ਕਲਾਸਾਂ ਲਗਾਉਣੀਆਂ ਪੈ ਰਹੀਆਂ ਨੇ। ਧੁੱਪ ਤੇ ਮੀਂਹ ਦਾ ਤੋਂ ਬਚਾਓ ਲਈ ਉਹਨਾਂ ਨੂੰ ਬੜੀ ਮੁਸ਼ਕਲ ਆਉਂਦੀ ਹੈ।
ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬੱਚੇ ਇੱਥੇ ਬਰਾਮਦੇ ਵੀ ਬੈਠੇ ਆ ਤੇ ਬਿਲਡਿੰਗ ਦਾ ਕੀ ਹਾਲ ਹੈ? ਬਿਲਡਿੰਗ ਦਾ ਇਹ ਤੁਸੀਂ ਸਹੀ ਮੰਨਦੇ ਹੋ, ਬਿਲਡਿੰਗ ਜਿਹੜੀ ਹੈ ਖਸਤਾ ਹਾਲ ਦੇ ਵਿੱਚ ਹੈ?
ਇਹਦੇ ਪੰਜ ਕਮਰੇ ਨੇ, ਦੋ ਕਮਰੇ ਤਾਂ ਅਨਸੇਫ ਡਿਕਲੇਅਰ ਕੀਤੇ ਜਾ ਚੁੱਕੇ ਨੇ ਤੇ ਸਰਕਾਰ ਵੱਲੋਂ ਢਾਉਣ ਦੇ ਆਰਡਰ ਨੇ। ਬਾਕੀ ਤਿੰਨ ਕਮਰੇ ਰਹਿ ਜਾਂਦੇ ਨੇ, ਉਹਨਾਂ ਦੀ ਵੀ ਹਾਲਤ ਇੰਨੀ ਹੈ ਕਿ ਤੁਹਾਨੂੰ ਦਿਖਾ ਸਕਦੇ ਹਾਂ, ਕਮਰੇ ਦੀਆਂ ਤਰੇੜਾਂ ਆਈਆਂ ਹੋਈਆਂ ਨੇ ਦੀਵਾਰਾਂ ਦੇ ਵਿੱਚ।
ਕਿਹੜੇ ਦੋ ਕਮਰੇ ਅਨਸੇਫ ਡਿਕਲੇਅਰ ਕੀਤੇ ਹੋਏ ਨੇ?
ਇਹ ਜੋ ਸਾਹਮਣੇ ਕਮਰੇ ਹਨ, ਇਹ ਅਨਸੇਫ ਕੀਤੇ ਗਏ।
ਸੋ ਤੁਹਾਨੂੰ ਦੱਸ ਦਈਏ ਕਿ ਇਹ ਇੱਕ ਹੋਰ ਵੱਡੀ ਖਬਰ ਹੈ ਕਿ ਜਿਹੜੇ ਪੰਜ ਕਮਰੇ ਨੇ 500 550 ਬੱਚਿਆਂ ਨੂੰ, ਉਸ ਦੇ ਵਿੱਚ ਜਿਹੜੇ ਦੋ ਕਮਰੇ ਨੇ ਉਹ ਜਿਹੜੇ ਕਿ ਅਨਸੇਫ ਡਿਕਲੇਅਰ ਕੀਤੇ ਹੋਏ ਨੇ, ਜਿਹਦੇ ਵਿੱਚ ਤਰੇੜਾਂ ਆਈਆਂ ਨੇ। ਜਿਵੇਂ ਕਿ ਡਾਕਟਰ ਸੁਰਜੀਤ ਜੀ ਦੱਸ ਰਹੇ ਆ ਕਿ ਜਿਹੜੇ ਦੋ ਕਮਰੇ ਆ ਅਨਸੇਫ ਡਿਕਲੇਅਰ ਕੀਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਅੰਦਰ ਕਲਾਸਰੂਮ ਦੇ ਵਿੱਚ ਵੀ ਜਿਹੜੇ ਬੱਚੇ ਆ ਭਰੇ ਹੋਏ ਨੇ ਤੇ ਜਿਹੜੇ ਕਲਾਸਰੂਮ ਤੇ ਬਾਹਰ ਵੀ ਜਿਹੜੇ ਬੱਚੇ ਆ ਗੈਲਰੀ ਦੇ ਵਿੱਚ ਬਹਿ ਕੇ ਪੜ੍ਹਨ ਨੂੰ ਮਜਬੂਰ ਨੇ। ਜਿੱਥੇ ਕਿ ਇੱਕ ਪਾਸੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਪੰਜਾਬ ਦੇ ਵਿੱਚ ਅਸੀਂ ਸਿੱਖਿਆ ਕ੍ਰਾਂਤੀ ਲੈ ਕੇ ਆ ਚੁੱਕੇ ਹਾਂ, ਪਰ ਦੂਜੇ ਪਾਸੇ ਤੁਹਾਨੂੰ ਜਿਹੜੀ ਅਸਲ ਤਸਵੀਰਾਂ ਨੇ ਸਰਕਾਰੀ ਸਕੂਲ ਦੀਆਂ ਉਹ ਦਿਖਾ ਰਹੇ ਹਾਂ। ਤੇ ਤੁਹਾਨੂੰ ਦੂਜਾ ਕਮਰਾ ਵੀ ਦਿਖਾਵਾਂਗੇ। ਜਿਹੜਾ ਇਹ ਕਮਰਾ ਹੈ, ਇਹ ਵੀ ਜਿਹੜਾ ਕਿ ਅਨਸੇਫ ਡਿਕਲੇਅਰ ਕੀਤਾ ਗਿਆ ਹੈ ਤੇ ਇਸ ਦੇ ਵਿੱਚ ਵੀ ਜਿਹੜੇ ਬੱਚੇ ਹੈ ਕਿੰਨੇ ਓਵਰ ਕਰਾਊਡਡ ਹੋ ਕੇ ਅੰਦਰ ਤੇ ਬਾਹਰ ਚਾਰੇ ਪਾਸੇ ਪੜ੍ਹ ਰਹੇ ਆ। ਤੁਸੀਂ ਦੇਖ ਰਹੇ ਹੋ ਕਿ ਟੀਚਰਸ ਵੀ ਕਿੰਨੇ ਮਜਬੂਰ ਨੇ ਕਿ ਇੱਕ ਟੀਚਰ ਅੰਦਰ ਪੜ੍ਹਾ ਰਹੇ ਹੈ ਤੇ ਇੱਕ ਟੀਚਰ ਜਿਹੜਾ ਹੈ ਕਿ ਬਾਹਰ ਗੈਲਰੀ ਦੇ ਵਿੱਚ ਪੜ੍ਹਾਉਣ ਨੂੰ ਮਜਬੂਰ ਨੇ। ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਦਿੱਕਤ ਕਿੱਥੇ ਆ ਰਹੀ ਹੈ? ਆਖਿਰ ਸਕੂਲ ਬਣ ਕਿਉਂ ਨਹੀਂ ਰਿਹਾ ਦੂਜਾ, ਜਾਂ ਜੇ ਇਹਨੂੰ ਅਨਸੇਫ ਕੀਤਾ ਹੋਇਆ ਤੇ ਇੰਨੇ ਬੱਚਿਆਂ ਦੀ ਜਾਨ ਖਤਰੇ ਦੇ ਵਿੱਚ ਹੈ?
ਵਹਾਂ ਬੱਚਿਆਂ ਦੀ ਜਾਨ ਖਤਰੇ ਵਿੱਚ ਹੈ, ਮਗਰ ਜੇ ਦੋ ਬੱਚੇ ਕਮਰੇ ਵਿੱਚ ਢਾਹ ਦਿੱਤੇ ਜਾਣਗੇ ਤੇ ਬੱਚੇ ਬੈਠਣਗੇ ਕਿੱਥੇ? ਇਹ ਸਵਾਲ ਹੁੰਦਾ ਹੈ ਕਿ ਬੱਚਿਆਂ ਨੂੰ ਤਾਂ ਅੱਗੇ ਹੀ ਬੈਠਣ ਦੀ ਜਗ੍ਹਾ ਹੈ ਨਹੀਂ, ਤੇ ਸਿਰਫ ਬਾਕੀ ਤਿੰਨ ਕਮਰੇ ਜੋ ਰਹਿੰਦੇ ਨੇ, ਉਹ ਵੀ ਮੈਂ ਤੁਹਾਨੂੰ ਦਿਖਾ ਸਕਦਾ ਕਿ ਕਮਰੇ ਦੀਆਂ ਕੰਧਾਂ ਵਿੱਚ ਤਰੇੜਾਂ ਆਈਆਂ ਹੋਈਆਂ ਨੇ। ਇਸ ਕਰਕੇ ਸਾਡੀ ਸਰਕਾਰ ਤੋਂ ਮੰਗ ਹੈ ਕਿ ਜੋ ਨੇੜੇ ਹੀ, ਇਸ ਸਕੂਲ ਦੇ ਨੇੜੇ ਹੀ ਸਰਕਾਰੀ ਸਕੂਲ ਦੀ ਛੱਡੀ 10,000 ਗਜ ਜਗ੍ਹਾ ਪਈ ਹੈ, ਉੱਥੇ ਸਕੂਲ ਨੂੰ ਲਿਜਾਇਆ ਜਾਵੇ ਤੇ ਸਕੂਲ ਨੂੰ ਨਵੀਂ ਬਿਲਡਿੰਗ ਬਣਾ ਕੇ ਦਿੱਤੀ ਜਾਵੇ। ਇਹ ਤੇ ਸਿਰਫ 500 ਗਜ ਦੇ ਕਰੀਬ ਜਗ੍ਹਾ ਹੈ ਸਕੂਲ ਦੇ ਕੋਲ, ਜਿੱਥੇ 550 ਬੱਚੇ ਨੇ, ਕਮਰੇ ਘੱਟ ਨੇ, 16 17 ਟੀਚਰ ਨੇ।
ਸੰਬੰਧਿਤ ਅਫਸਰਾਂ ਨਾਲ ਗੱਲਬਾਤ ਕੀਤੀ, ਕੋਈ ਡਾਕੂਮੈਂਟਸ ਵਗੈਰਾ ਹੈਗੇ ਤਾਂ ਕੋਈ ਸਪੋਰਟਿਵ ਡਾਕੂਮੈਂਟ ਵੀ ਸੰਬੰਧਿਤ ਕਿਹੜੇ ਅਫਸਰਾਂ ਦਾ ਕੀ ਕਹਿਣਾ ਇਸ ਮਾਮਲੇ 'ਚ?
ਮੈਂ ਪਹਿਲੇ ਦਿਸ਼ਾ ਦਾ ਮੈਂਬਰ ਵੀ ਹਾਂ, ਜੋ ਕਮੇਟੀ ਹੈ ਉਹਦੇ ਵਿੱਚ MP ਸਾਹਿਬ ਚੇਅਰਮੈਨ ਹੁੰਦੇ ਨੇ, ਸੈਕਟਰੀ ਹੁੰਦੇ ਨੇ, ਡੀਸੀ ਸਾਹਿਬ ਤੇ ਡੀਓ ਦੋਨੇ ਬੈਠੇ ਨੇ, ਹਰ ਜ਼ਿਲ੍ਹੇ ਦੇ ਅਫਸਰ ਹੁੰਦੇ ਨੇ, ਮੈਂ ਵੀ ਉਸ ਦਾ ਮੈਂਬਰ ਹਾਂ। ਮੈਂ ਉਸ ਸਵਾਲ ਉਠਾਇਆ ਸੀ ਵੀ ਜੋ 10,000 ਗਜ ਜਗ੍ਹਾ ਉੱਥੇ ਲਿਜਾਈ ਜਾਵੇ ਤੇ ਇਹ ਅਨਸੇਫ ਸਕੂਲ ਹੈ, ਇਹਨੂੰ ਇੱਥੋਂ ਢਾਇਆ ਜਾਵੇ। ਉਹ ਇਸ ਕਰਕੇ ਦੋ ਕਮਰਿਆਂ ਦੇ ਢਾਉਣ ਦੇ ਤਾਂ ਆਰਡਰ ਆ ਗਏ ਨੇ, ਮਗਰ ਅੱਗੋਂ ਬਣਾਉਣ ਲਈ ਪੈਸਾ ਨਹੀਂ ਮਿਲਿਆ। ਢਾਹ ਤਾਂ ਦੇਵਾਂਗੇ, ਅਗਲਾ ਜੇ ਸਾਲ 2 ਸਾਲ ਪੈਸੇ ਬਣਾਉਣ ਲਈ ਨਾ ਆਏ।
ਤੇ ਇਹ ਜੇ ਕੁਝ ਹੋ ਜਾਂਦਾ, ਇਸ ਦਾ ਜ਼ਿੰਮੇਵਾਰ ਕੌਣ ਹੋਏਗਾ? ਕਿਉਂਕਿ ਜੇ ਤੁਸੀਂ ਕਹਿ ਰਹੇ ਹੋ ਕਿ ਸਰਕਾਰੀ ਆਰਡਰ ਆਏ ਹੋਏ ਨੇ, ਤੁਹਾਡੇ ਕਹਿਣ ਦੇ ਮੁਤਾਬਕ ਕਿ ਇਹਨਾਂ ਨੂੰ ਢਾਣ ਦੇ ਆਰਡਰ ਹੋਏ ਨੇ, ਫੇਰ ਵੀ ਇੱਥੇ ਕਲਾਸਾਂ ਲੱਗ ਰਹੀਆਂ ਨੇ।
ਇਹ ਹੁਣ ਆਇਆ ਜਿਹੜਾ ਕਿ ਕਿਹਾ ਗਿਆ ਕਿ 15 ਦਿਨ ਦੇ ਅੰਦਰ ਅੰਦਰ, ਹਾਲੇ 3 ਦਿਨ ਹੋ ਗਏ ਨੇ ਸਾਨੂੰ ਇਹ ਆਰਡਰ ਮਿਲਿਆ, ਤੇ ਉਹਦੇ ਵਿੱਚ ਕਿਹਾ ਕਿ 15 ਦਿਨ ਦੇ ਅੰਦਰ ਅੰਦਰ ਨਿਲਾਮੀ ਕਰਕੇ ਢਾਇਆ ਜਾਵੇ।
ਜੀ।
ਅਸੀਂ ਨਿਲਾਮੀ ਦੀ ਡੇਟ ਰੱਖ ਰਹੇ ਹਾਂ ਵੀ ਇਸ ਨਿਲਾਮੀ ਕਰਕੇ ਇਸ ਨੂੰ ਢਾਇਆ ਜਾਵੇ। ਜਿਹੜਾ ਢਾਉਣ ਦਾ ਨਿਲਾਮੀ 'ਚ ਆਏਗਾ, ਪਾਸ ਹੋਏਗਾ, ਉਸ ਨੂੰ ਦਿੱਤਾ ਜਾਏਗਾ।
ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਸੁਰਜੀਤ ਜੀ ਨਾਲ ਅਸੀਂ ਗੱਲਬਾਤ ਕੀਤੀ ਤੇ ਤੁਹਾਨੂੰ ਸਕੂਲ ਦਾ ਹਾਲ ਦਿਖਾ ਰਹੇ ਹਾਂ। ਇੱਕ ਵਾਰ ਬੋਰਡ ਵੱਲ ਵੀ ਦਿਖਾਵਾਂਗੇ। ਡਾਕਟਰ ਅੰਬੇਡਕਰ ਨਗਰ, ਬਲਾਕ ਲੁਧਿਆਣਾ 2, ਜ਼ਿਲ੍ਹਾ ਲੁਧਿਆਣਾ ਦਾ ਇਹ ਪ੍ਰਾਇਮਰੀ ਸਮਾਰਟ ਸਕੂਲ ਹੈ। ਇਹ ਸਮਾਰਟ ਸਕੂਲਾਂ ਦਾ ਹਾਲ ਹੈ। ਤੁਸੀਂ ਬੋਰਡ ਦੇਖ ਸਕਦੇ ਹੋ, ਬੋਰਡ ਤੇ ਬਕਾਇਦਾ ਲਿਖਿਆ ਹੋਇਆ ਹੈ ਕਿ primary smart school 1B, Doctor Ambedkar Nagar, block Ludhiana 2, ਜ਼ਿਲ੍ਹਾ ਲੁਧਿਆਣਾ। ਤੇ ਜੇ ਇਹ ਸਮਾਰਟ ਸਕੂਲਾਂ ਦੇ ਹਾਲ ਨੇ ਤੇ ਬਾਕੀ ਸਕੂਲਾਂ ਦੇ ਹਾਲ ਕੀ ਹੋਣਗੇ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜੇ ਤੁਹਾਡੇ ਹਲਕੇ ਦੇ, ਤੁਹਾਡੇ ਏਰੀਏ ਦੇ ਵੀ ਇਸ ਤਰ੍ਹਾਂ ਦਾ ਕੋਈ ਮੁੱਦਾ ਹੈ ਤੇ ਤੁਸੀਂ ਸਾਨੂੰ ਜ਼ਰੂਰ ਕੰਟੈਕਟ ਕਰ ਸਕਦੇ ਹੋ, ਅਸੀਂ ਤੁਹਾਡੇ ਵੀ ਮੁੱਦੇ ਜਿਹੜੇ ਕਿ ਚੱਕਾਂਗੇ। ਪਰ ਇਹ ਜਿਹੜੇ ਸਮਾਰਟ ਸਕੂਲਾਂ ਦੀ ਗੱਲ ਚੱਲਦੀ ਹੈ, ਸਕੂਲ ਆਫ ਐਮੀਨੈਂਸ ਦੀ ਗੱਲ ਕੀਤੀ ਜਾਂਦੀ ਹੈ, ਸਾਨੂੰ ਲੱਗਦਾ ਹੈ ਕਿ ਇਹ ਕੁਛ ਕੁ ਸਕੂਲ ਬਣਾਏ ਜਾਂਦੇ ਨੇ ਤੇ ਉਸੇ ਨੂੰ ਐਡਵਰਟੀਜ਼ਮੈਂਟ ਕਰਕੇ ਪੇਸ਼ ਕੀਤਾ ਜਾਂਦਾ ਹੈ, ਪਰ ਅਸਲ ਸਕੂਲਾਂ ਦੀ ਹਾਲਤ ਜਿਹੜੀ ਹੈ ਗਰਾਊਂਡ ਲੈਵਲ ਤੇ ਉਹ ਹੁਣ ਵੀ ਨਹੀਂ ਸੁਧਰੀ ਹੈ। ਸੋ ਇਹ ਕਲਾਸਰੂਮ, ਸਮਾਰਟ ਕਲਾਸਰੂਮ ਦੇ ਵਿੱਚ ਖੜੇ ਆ ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਉੱਪਰ ਹੈ ਉਹ ਕਿਸ ਤਰ੍ਹਾਂ ਕਮਰੇ ਦੇ ਵਿੱਚ ਤਰੇੜਾਂ ਆ ਰਹੀਆਂ ਨੇ ਤੇ ਬੱਚੇ ਇਹੋ ਜਿਹੀ ਛੱਤ ਦੇ ਥੱਲੇ ਪੜ੍ਹ ਰਹੇ ਨੇ। ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ?
ਇਹ ਕਿਉਂਕਿ ਤਰੇੜਾਂ ਆਈਆਂ ਨੇ, ਸਾਡੀ ਮੰਗ ਹੈ ਸਰਕਾਰ ਕੋਲ ਕਿ ਜਲਦੀ ਤੋਂ ਜਲਦੀ ਜਿਹੜੀ ਨਵੀਂ ਜਗ੍ਹਾ ਹੈ ਉੱਥੇ ਸਕੂਲ ਲਿਜਾਇਆ ਜਾਵੇ, ਤਾਂ ਜੋ ਬੱਚਿਆਂ ਨਾਲ ਜਾਂ ਟੀਚਰਾਂ ਨਾਲ ਕੋਈ ਹਾਦਸਾ ਨਾ ਵਾਪਰ ਸਕੇ। ਅੱਜ ਅਸੀਂ ਪੁਰਜੋਰ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਗੌਰਮੈਂਟ ਪ੍ਰਾਇਮਰੀ ਸਕੂਲ 1B Ambedkar Nagar ਦੀ ਸਾਰੀ ਬਿਲਡਿੰਗ ਨੂੰ ਢਾਹ ਕੇ ਜਲਦੀ ਤੋਂ ਜਲਦੀ ਨਵੀਂ ਜਗ੍ਹਾ 'ਤੇ ਲਿਜਾਇਆ ਜਾਵੇ। ਧੰਨਵਾਦ।
ਅਕਸਰ ਲੋਕਾਂ ਵੱਲੋਂ ਗੱਲ ਕੀਤੀ ਜਾਂਦੀ ਹੈ ਸੋਸ਼ਲ ਮੀਡੀਆ ਤੇ ਵੀ ਕਿ ਜੇ ਸਰਕਾਰੀ ਸਕੂਲ ਇੰਨੇ ਵਧੀਆ ਨੇ ਤੇ ਜਿਹੜੇ ਕਿ ਮੰਤਰੀਆਂ ਦੇ ਜਿਹੜੇ ਕਿ ਮੁੰਡੇ ਕੁੜੀ ਹੈ ਉਹ ਕਿਉਂ ਨਹੀਂ ਪੜ੍ਹਦੇ? ਜੇ ਸਰਕਾਰੀ ਹਸਪਤਾਲ ਜੇ ਲੋਕਲ ਇੰਨੇ ਵਧੀਆ ਹੋ ਜਾਂਦੇ, ਸਿਹਤ ਸਹੂਲਤਾਂ ਮਿਲ ਜਾਂਦੀਆਂ, ਤੇ ਲੋਕ ਜਿਹੜੇ ਹੈ ਕਿ ਜਿਹੜੇ ਮੰਤਰੀ ਨੇ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਿਉਂ ਜਾਂਦੇ ਨੇ? ਸੋ ਵਾਕਈ ਇਹ ਗੱਲ ਦੇਖਣ ਨੂੰ ਵੀ ਮਿਲੀ ਹੈ ਕਿ ਕਿਸ ਤਰ੍ਹਾਂ ਜਿਹੜੀਆਂ ਕਿ ਕੰਧਾਂ ਦੇ ਵਿੱਚ ਤਰੇੜਾਂ ਆਈਆਂ ਹੋਈਆਂ, ਬਟ ਫਿਰ ਵੀ ਕਿਉਂਕਿ ਇਹ ਗਰੀਬ ਲੋਕਾਂ ਦੇ ਬੱਚੇ ਨੇ ਤੇ ਇਹਨਾਂ ਦੀ ਜਾਨਾਂ ਦਾ ਕੋਈ ਪਰਵਾਹ ਨਹੀਂ ਹੈ ਸਰਕਾਰ ਨੂੰ, ਤੇ ਬੱਚੇ ਇੱਦਾਂ ਦੀ ਕਲਾਸ ਦੇ ਵਿੱਚ ਬਹਿ ਕੇ ਤੇ ਪੜ੍ਹਾਈ ਕਰ ਰਹੇ ਨੇ। ਸੋ ਜਿਸ ਤਰ੍ਹਾਂ ਅਸੀਂ ਤੁਹਾਨੂੰ ਸਕੂਲ ਦਾ ਹਾਲ ਦਿਖਾਇਆ ਤੇ ਹੁਣ ਅਸੀਂ ਮੈਡਮ ਪ੍ਰਿੰਸੀਪਲ ਨਾਲ ਵੀ ਗੱਲਬਾਤ ਕਰਾਂਗੇ ਵੀ ਮੈਡਮ, ਜੇ ਇੱਥੇ ਇੰਨੀਆਂ ਤਰੇੜਾਂ ਪਈਆਂ ਹੋਈਆਂ ਕੰਧਾਂ ਦੇ ਵਿੱਚ, ਅਨਸੇਫ ਡਿਕਲੇਅਰ ਕੀਤੇ ਹੋਏ ਆ, ਫਿਰ ਵੀ ਬੱਚੇ ਇੱਥੇ ਪੜ੍ਹ ਰਹੇ ਆ?
ਦੇਖੋ, ਜਦੋਂ ਤੱਕ ਸਰਕਾਰ ਸਾਨੂੰ ਕੋਈ ਗ੍ਰਾਂਟ ਰਿਲੀਜ਼ ਨਹੀਂ ਕਰਦੀ, ਅਸੀਂ ਇਹਨੂੰ ਬਣਾ ਨਹੀਂ ਸਕਦੇ। ਅਗਰ ਮੈਂ ਇਸ ਅਨਸੇਫ ਰੂਮਸ ਨੂੰ ਵੀ ਢਾਹ ਦੇਵਾਂ ਤਾਂ ਬੱਚੇ ਬੈਠਣਗੇ ਕਿੱਥੇ? ਇਹ ਦੇਖੋ ਤੁਸੀਂ।
ਮੈਮ, ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹਾਂ, ਪਰ ਜੇ ਰੱਬ ਨਾ ਕਰੇ ਜੇ ਕੁਝ ਹੋ ਜਾਂਦਾ, ਫਿਰ ਤਾਂ ਸਾਰੀ ਗੱਲ ਤੁਹਾਡੇ ਤੇ ਆਣੀ ਹੈ। ਤੁਸੀਂ ਇੱਥੇ ਪ੍ਰਿੰਸੀਪਲ ਹੋ, ਸਾਰਿਆਂ ਨੇ ਕਹਿਣਾ ਕਿ ਵੀ ਪ੍ਰਿੰਸੀਪਲ ਮੈਡਮ ਇੱਥੇ ਕੀ ਕਰਦੇ ਸੀ।
ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਪਰ ਅਸੀਂ ਇਸ ਚੀਜ਼ ਲਈ ਸਰਕਾਰ ਅੱਗੇ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਕਿ ਉਹ ਸਾਡੇ ਸਕੂਲ ਵੱਲ ਧਿਆਨ ਦੇਵੇ ਤੇ ਇਹਨੂੰ ਬਣਵਾਏ। ਇਸ ਸਕੂਲ 'ਚ ਦੇਖੋ ਕਿੰਨੀ ਛੋਟੀ ਜਗ੍ਹਾ ਹੈ। ਪ੍ਰਾਇਮਰੀ ਔਰ ਸੈਕੰਡਰੀ ਦੋ ਸਕੂਲ ਚੱਲ ਰਹੇ ਨੇ। ਇਸ ਸਕੂਲ ਦੀ ਜਗ੍ਹਾ ਇੱਥੇ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, 10,000 ਗਜ ਦੇ ਕਰੀਬ ਪਈ ਹੈ, ਜੋ ਪ੍ਰਾਇਮਰੀ ਸਕੂਲ ਲਈ ਹੈ। ਅਗਰ ਸਰਕਾਰ ਚਾਹੇ ਤਾਂ ਸਾਨੂੰ ਉੱਥੇ ਕਮਰੇ ਬਣਾ ਕੇ ਦਵੇ, ਅਸੀਂ ਉੱਥੇ ਸ਼ਿਫਟ ਹੋ ਜਾਈਏ ਔਰ ਇਸ ਸਕੂਲ ਨੂੰ ਸਾਰੇ ਅਨਸੇਫ ਕਰਾਰ ਦੇ ਕੇ ਉਹ ਦੁਬਾਰਾ ਬਣਾ ਸਕਣ।
ਇਹ ਬਿਲਕੁਲ ਸਹੀ ਹੈ, ਕਿਉਂਕਿ ਪ੍ਰਿੰਸੀਪਲ ਮੈਡਮ ਦੇ ਹੱਥ ਦੇ ਵਿੱਚ ਨਹੀਂ ਹੁੰਦਾ ਬਿਲਡਿੰਗ ਬਣਾਉਣਾ ਜਾਂ ਕੁਝ ਕਰਨਾ, ਪਰ ਕਿਉਂਕਿ ਇਹ ਮੌਕੇ ਦੇ ਪ੍ਰਿੰਸੀਪਲ ਨੇ, ਜੇ ਕੋਈ ਵੀ ਅਣਸੁਖਾਵੀ ਘਟਨਾ ਵਾਪਰਦੀ ਹੈ ਤੇ ਸਾਰਿਆਂ ਨੇ ਪ੍ਰਿੰਸੀਪਲ ਮੈਡਮ ਨੂੰ ਪੁੱਛਣਾ ਕਿ ਇਸ ਸਕੂਲ ਦਾ ਪ੍ਰਿੰਸੀਪਲ ਕੌਣ ਹੈ। ਪਰ ਇਹ ਬਹੁਤ ਵੀ ਮੈਡਮ ਦੇ ਹੱਥ ਦੇ ਵਿੱਚ ਕੁਝ ਨਹੀਂ ਹੈ, ਜਿਹੜੀ ਸਰਕਾਰਾਂ ਦਾ ਕੰਮ ਹੈ ਸਰਕਾਰਾਂ ਦੇ ਹੱਥ ਦੇ ਵਿੱਚ ਹੁੰਦਾ। ਪਰ ਮੈਮ, ਇੱਕ ਚੀਜ਼ ਹੋਰ ਅਸੀਂ ਪੁੱਛਣਾ ਚਾਹਾਂਗੇ ਵੀ ਜਿਹੜੀ ਹੁਣ ਇਸ ਵਾਰ ਭਗਵੰਤ ਮਾਨ ਸਰਕਾਰ ਆਈ ਹੈ, ਟੀਚਰਸ ਨੂੰ World Class ਟ੍ਰੇਨਿੰਗ ਵਾਸਤੇ ਵਿਦੇਸ਼ਾਂ ਵਿੱਚ ਵੀ ਭੇਜ ਰਹੀ ਹੈ, ਬਾਹਰ ਵੀ ਜ਼ੋਰ ਦੇ ਰਹੀ ਹੈ, ਪਰ ਹੁਣ ਇਸ ਮਾਹੌਲ ਦੇ ਵਿੱਚ ਜਿੱਥੇ ਬੱਚਿਆਂ ਨੂੰ ਕਲਾਸਰੂਮ ਨਹੀਂ ਹੈ, ਟੀਚਰ ਕੀ ਕਰਨਗੇ?
ਦੇਖੋ, ਮੈਂ ਕਿਸੇ ਸਰਕਾਰ ਦੇ ਖਿਲਾਫ ਨਹੀਂ ਹੈ। ਸਰਕਾਰ ਜਿਹੜੀ ਵੀ ਸਰਕਾਰ ਆਏਗੀ, ਉਹ ਸਾਡੀ ਆਪਣੀ ਸਰਕਾਰ ਹੁੰਦੀ ਸਰ। ਮੈਂ ਉਹਨਾਂ ਅੱਗੇ ਸਿਰਫ ਗੁਜ਼ਾਰਿਸ਼ ਕਰ ਸਕਦੀ ਹਾਂ ਕਿ ਉਹ ਜੋ ਕੰਮ ਕਰ ਰਹੇ ਬਹੁਤ ਵਧੀਆ ਕਰ ਰਹੇ ਨੇ, ਪਰ ਸਾਡੀ ਇਸ ਆਵਾਜ਼ ਨੂੰ ਅੱਗੇ ਤੱਕ ਪਹੁੰਚਾ ਕੇ ਸਾਨੂੰ ਸਾਡੀ ਜਗ੍ਹਾ 'ਤੇ ਸਕੂਲ ਬਣਾ ਕੇ ਦੇ ਦੇਣ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਵਾਪਰਨ ਤੋਂ ਪਹਿਲੇ ਹੀ ਅਸੀਂ ਇਹ ਸਕੂਲ ਸ਼ਿਫਟ ਕਰ ਸਕੀਏ।
ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਅਸੀਂ ਡਾਕਟਰ ਸਾਹਿਬ ਜਿਹੜੇ ਕਿ ਮੈਂਬਰ ਚੇਅਰਮੈਨ ਨੇ ਕਮੇਟੀ ਦੇ, ਤੇ ਉਸ ਤੋਂ ਬਾਅਦ ਪ੍ਰਿੰਸੀਪਲ ਮੈਮ ਨਾਲ ਵੀ ਗੱਲਬਾਤ ਕਰਾਈ ਕਿ ਅਨਸੇਫ ਡਿਕਲੇਅਰ ਹੋਣ ਤੋਂ ਬਾਅਦ ਵੀ ਇਹਨਾਂ ਕੋਲ ਕੋਈ ਚਾਰਾ ਨਹੀਂ ਹੈ, ਨਾ ਤਾਂ ਬੱਚਿਆਂ ਨੂੰ ਘਰ ਭੇਜ ਸਕਦੇ ਨੇ ਤੇ ਨਵੀਂ ਬਿਲਡਿੰਗ ਬਣੀ ਹੋਈ ਨਹੀਂ, ਹਜੇ ਬਣੀ ਨਹੀਂ ਹੈ, ਤੇ ਨਾ ਹੀ ਅਸੀਂ ਉੱਥੇ ਸ਼ਿਫਟ ਕਰ ਸਕਦੇ ਹਾਂ। ਤੇ ਇੱਥੇ ਕੈਸੀ ਸਥਿਤੀ ਦੇ ਵਿੱਚ ਇਹ ਪੜ੍ਹਾ ਰਹੇ ਨੇ ਤੇ ਨਾ ਉੱਧਰ ਜਾਣ ਜੋਗੇ ਨਾ ਤੇ ਨਾ ਬੱਚਿਆਂ ਦੀ ਛੁੱਟੀ ਕਰਨ ਜੋਗੇ। ਬਟ ਫਿਰ ਵੀ ਇਹ ਸਰਕਾਰ ਦੇ ਅੱਗੇ ਗੁਜ਼ਾਰਿਸ਼ ਕਰ ਰਹੇ ਨੇ ਕਿ ਜਲਦ ਤੋਂ ਜਲਦ ਇਸ ਦਾ ਕੋਈ ਹੱਲ ਕੱਢਿਆ ਜਾਵੇ ਤੇ ਬਿਲਡਿੰਗ ਬਣਾ ਕੇ ਇਹਨਾਂ ਨੂੰ ਦਿੱਤੀ ਜਾਵੇ, ਤਾਂ ਕਿ ਜਿਹੜਾ ਇਹਨਾਂ ਦੇ ਕੋਲ ਸੋਰਸ ਹੈ, ਜਿਹੜੇ ਇੰਨੇ ਬੈਸਟ ਟੀਚਰਸ ਨੇ ਇਹਨਾਂ ਦੇ ਕੋਲ, ਉਹਨਾਂ ਤੋਂ ਵਧੀਆ ਕੰਮ ਲੈ ਸਕੀਏ ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਵਧੀਆ ਸਿੱਖਿਆ ਦੇ ਸਕਣ। ਕੈਮਰਾਮੈਨ ਬੱਲੂ ਦੇ ਨਾਲ ਮੁਹੰਮਦ ਸੋਹਰਾਬ ਦੀ ਰਿਪੋਰਟ।